ਤੇ ਸਾਹਮਣੇ ਬੈਠੇ ਸਤਿਕਾਰਯੋਗ ਸਾਹਿਤਕਾਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਰਦਾਰ ਦਰਸ਼ਨ ਸਿੰਘ ਸਿੱਧੂ ਨੂੰ ਆਪਾਂ ਇਸ ਕਿਤਾਬ ਦੇ ਘੁੰਡ ਚੁਕਾਈ ਦੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ, ਇਹਨਾਂ ਦੇ ਪਰਿਵਾਰ ਨੂੰ ਤੇ ਸਿੱਧੂ ਸਾਹਿਬ ਨੂੰ ਤੇ ਹੋਰ ਜਿਹੜੇ ਰਿਸ਼ਤੇਦਾਰ ਆਏ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਸੋਹਣੀ ਕਿਤਾਬ ਹੈ। ਜਿਹਾ ਜਿਹਾ ਬੰਦਾ ਅੰਦਰੋਂ ਇਹੋ ਜਿਹਾ ਬਾਹਰੋਂ ਹੈ ਤੇ ਉਹੋ ਜਿਹੀ ਪੈਨ ਨਾਲੇ ਲਿਖਿਆ ਹੋਇਆ ਸਾਰਾ ਕੁਝ। ਸੋ ਅਰਜ਼ ਕਿਸਾਨੀ ਨੂੰ, ਅਰਜ਼ ਕਿਸਾਨੀ ਨੂੰ। ਛੱਡ ਖੁਦਕੁਸ਼ੀਆਂ ਦਾ ਰਾਹ ਸੱਜਣਾ, ਰੱਖ ਹੌਸਲਾ ਮੰਜ਼ਲ ਪਾ ਸੱਜਣਾ। ਤੇਰੇ ਆਪਣੇ ਤੈਨੂੰ ਠੱਗਦੇ ਨੇ, ਤੈਨੂੰ ਉਹੀ ਉਹੀ ਚੰਗੇ ਲੱਗਦੇ ਨੇ। ਤੇਰੇ ਆਪਣੇ ਤੈਨੂੰ ਠੱਗਦੇ ਨੇ, ਤੈਨੂੰ ਉਹੀ ਉਹੀ ਚੰਗੇ ਲੱਗਦੇ ਨੇ। ਨਾ ਕਸਮ ਉਹਨਾਂ ਦੀ ਖਾ ਸੱਜਣਾ, ਰੱਖ ਹੌਸਲਾ ਮੰਜ਼ਲ ਪਾ ਸੱਜਣਾ, ਰੱਖ ਹੌਸਲਾ ਮੰਜ਼ਲ ਪਾ ਸੱਜਣਾ। ਤੇਰੇ ਆਲੇ ਦੁਆਲੇ ਚੋਰ ਬੜੇ, ਤੈਨੂੰ ਲੁੱਟਣ ਦੇ ਲਈ ਉਹ ਖੜੇ। ਤੇਰੇ ਆਲੇ ਦੁਆਲੇ ਚੋਰ ਬੜੇ, ਤੈਨੂੰ ਲੁੱਟਣ ਦੇ ਲਈ ਉਹ ਖੜੇ। ਚੋਰਾਂ ਤੋਂ ਆਪਾ ਬਚਾ ਸੱਜਣਾ, ਚੋਰਾਂ ਤੋਂ ਆਪਾ ਬਚਾ ਸੱਜਣਾ। ਰੱਖ ਹੌਸਲਾ, ਰੱਖ ਹੌਸਲਾ ਮੰਜ਼ਲ ਪਾ ਸੱਜਣਾ, ਰੱਖ ਹੌਸਲਾ ਮੰਜ਼ਲ ਪਾ ਸੱਜਣਾ। ਹੱਕਾਂ ਲਈ ਅਲਖ ਜਗਾ ਲੈ ਤੂੰ, ਏਕੇ ਦੀ ਅੱਗ ਮੰਗਾ ਲੈ ਤੂੰ। ਹੱਕਾਂ ਲਈ ਅਲਖ ਜਗਾ ਲੈ ਤੂੰ, ਏਕੇ ਦੀ ਅੱਗ ਮੰਗਾ ਲੈ ਤੂੰ। ਫਿਰ ਆਪੇ ਲੱਭ ਜੂ ਰਾਹ ਸੱਜਣਾ, ਫਿਰ ਆਪੇ ਲੱਭ ਜੂ ਰਾਹ ਸੱਜਣਾ। ਰੱਖ ਹੌਸਲਾ ਮੰਜ਼ਲ ਪਾ ਸੱਜਣਾ। ਐਵੇਂ ਕਿਸਮਤ ਨੂੰ ਨਾ ਕੋਸਦਾ ਰਹਿ, ਵਿੱਚ ਸੰਘਰਸ਼ਾਂ ਦੇ ਗੱਲ ਤੂੰ ਕਹਿ। ਐਵੇਂ ਕਿਸਮਤ ਨੂੰ ਨਾ ਕੋਸਦਾ ਰਹਿ, ਵਿੱਚ ਸੰਘਰਸ਼ਾਂ ਆਪਣੀ ਗੱਲ ਤੂੰ ਕਹਿ। ਸਿੱਧੂ ਭੇਤ ਤੂੰ ਸਦਾ, ਸਿੱਧੂ ਭੇਤ ਤੂੰ ਸਭ ਦਾ ਪਾ ਸੱਜਣਾ, ਸਿੱਧੂ ਭੇਤ ਤੂੰ ਸਭ ਦਾ ਪਾ ਸੱਜਣਾ। ਰੱਖ ਹੌਸਲਾ, ਰੱਖ ਹੌਸਲਾ, ਰੱਖ ਹੌਸਲਾ ਮੰਜ਼ਲ ਪਾ ਸੱਜਣਾ, ਰੱਖ ਹੌਸਲਾ।
ਨਹੀਂ, ਬਹੁਤ ਅੱਛਾ ਜੀ, ਬਹੁਤ ਅੱਛਾ। ਰੱਖ ਹੌਸਲਾ।
ਛੱਡ ਖੁਦਕੁਸ਼ੀਆਂ ਦਾ ਰਾਹ ਸੱਜਣਾ, ਰੱਖ ਹੌਸਲਾ ਮੰਜ਼ਲ ਪਾ ਸੱਜਣਾ। ਬਹੁਤ ਹੀ ਸੇਧ ਦੇਣ ਵਾਲੀ ਕਵਿਤਾ, ਬਹੁਤ ਵਧੀਆ ਆਵਾਜ਼ ਪੇਸ਼ ਕੀਤੀ। ਆਓ ਜੀ ਭਰਪੂਰ ਸਿੰਘ ਜੀ।
ਸਿੱਧੂ ਸਾਹਿਬ ਦੀ ਗੀਤ ਕਿਤਾਬ ਚੋਂ ਗੀਤ ਹੈ, ਕਵੀਸ਼ਰੀ ਹੈ ਵੈਸੇ, ਰਿਸ਼ਤੇ ਮੁੱਕ ਚੱਲੇ ਨੇ। ਹਾਂਜੀ ਸਿੱਧੂ ਸਾਹਿਬ, ਦਿਲ ਨੂੰ ਚੈਨ ਜਿਹਾ ਨਾ ਆਵੇ।
ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ।
ਵਾਹ ਜੀ ਵਾਹ।
ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ। ਆਪਣੇ ਹੀ ਆਪਣਿਆਂ ਨੂੰ ਅੱਜ ਕੱਲ੍ਹ ਅੱਖਾਂ ਕੱਢ ਵਿਖਾਵੇ। ਰਿਸ਼ਤੇ ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ। ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ। ਦਿਲ ਅੰਦਰ ਗੁੱਸਾ ਹੈ, ਅੱਖਾਂ ਨਾਲ ਨਫ਼ਰਤਾਂ ਭਰੀਆਂ। ਮੁੱਕ ਚੱਲੀਆਂ ਅਣਖਾਂ ਨੇ, ਜ਼ਮੀਰਾਂ ਕਈਆਂ ਦੀਆਂ ਮਰੀਆਂ। ਉਂਝ ਤੇ ਨਾਚ ਤੇਲ ਨਹੀਂ, ਫਿਰ ਵੀ ਫੋਕੇ ਕਰਦੇ ਦਾਵੇ। ਰਿਸ਼ ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ। ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ। ਅੱਜ ਨਾ ਉਹ ਸਾਂਝ ਰਹੀ ਜੋ ਸੀ ਵਿੱਚ ਬਚਪਨ ਦੇ ਵੇਖੀ। ਲਹੂ ਚਿੱਟਾ ਹੋ ਗਿਆ ਏ, ਬੰਦਾ ਅੱਜ ਦਾ ਬਣ ਗਿਆ ਪੇਖੀ। ਹੱਕ ਗਰੀਬਾਂ ਦਾ ਤਾਈਓ ਬੰਦਾ ਲਾਲਚੀ ਖਾਵੇ। ਹੱਕ ਗਰੀਬਾਂ ਦਾ ਤਾਈਓ ਬੰਦਾ ਲਾਲਚੀ ਖਾਵੇ। ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ। ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ। ਅੱਜ ਕੱਲ੍ਹ ਦੇ ਲੀਡਰ ਤਾਂ ਲਾਉਂਦੇ ਚੋਣਾਂ ਵੇਲੇ ਲਾਰੇ, ਜਿੱਤ ਜਾਂਦੇ ਚੋਣਾਂ ਨੇ ਫਿਰ ਤਾਂ ਦਿਨੇ ਵਿਖਾਉਂਦੇ ਤਾਰੇ।
ਤਾਰੇ।
ਪੰਜ ਸਾਲ ਤਲਬ ਦੇ ਨਾ ਲੋਕੀ ਲੱਭ ਲੱਭ ਕੇ ਥੱਕ ਜਾਵੇ। ਪੰਜ ਸਾਲ ਤਲਬ ਦੇ ਨਾ ਲੋਕੀ ਲੱਭ ਲੱਭ ਕੇ ਥੱਕ ਜਾਵੇ। ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ। ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ।
ਰਲ ਮਿਲ ਕੇ ਆਪਾਂ ਤਾਂ ਸਮਾਜ ਨੂੰ ਇੱਕ ਪਰਿਵਾਰ ਬਣਾਈਏ, ਦਿਲੋਂ ਕੱਢ ਕੇ ਵੈਰਾਂ ਨੂੰ ਅੱਜ ਤਾਂ ਪਿਆਰ ਦਾ ਹੱਥ ਵਧਾਈਏ। ਸਿੱਧੂ ਇਹੋ ਦੁਆ ਕਰੀਏ, ਨਾ ਕੋਈ ਕਿਸੇ ਦਾ ਦਿਲ ਦੁਖਾਵੇ। ਸਿੱਧੂ ਇਹੋ ਦੁਆ ਕਰੀਏ, ਨਾ ਕੋਈ ਕਿਸੇ ਦਾ ਦਿਲ ਦੁਖਾਵੇ। ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ। ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ।
ਬਹੁਤ ਵਧੀਆ, ਬਹੁਤ ਵਧੀਆ ਪੇਸ਼ਕਾਰੀ।
ਬਹੁਤ ਹੀ ਵਧੀਆ ਅਲਫਾਜ਼ ਤੇ ਪੇਸ਼ਕਾਰੀ।
Well done.
ਸੰਗੀਤ ਨਾਲ ਥੋੜਾ ਮਿਊਜ਼ਿਕ ਇੰਸਟਰੂਮੈਂਟ ਨਾਲ ਹੋਰ ਵੀ ਅਹ, ਵਧੀਆ ਲੱਗਦਾ ਨਾ ਗਾਣਾ ਗਾਇਆ ਹੋਇਆ। ਬਹੁਤ ਵਧੀਆ। ਰਿਸ਼ਤੇ ਮੁੱਕ ਚੱਲੇ ਨੇ, ਮਨ ਨੂੰ ਚੈਨ ਜਿਹਾ ਨਾ ਆਵੇ, ਆਪਣੇ ਹੀ ਆਪਣਿਆਂ ਨੂੰ ਅੱਜ ਕੱਲ੍ਹ ਅੱਖਾਂ ਕੱਢ ਡਰਾਵੇ।
ਸਾਹਿਤ ਵਿਗਿਆਨ ਕੇਂਦਰ ਦਾ ਪਿੱਛੇ ਜਿਹੇ ਗਿਆਨ ਸਿੰਘ ਦਰਦੀ ਜੀ ਆਏ ਸੀ ਕੈਨੇਡਾ ਤੋਂ, ਤੇ ਉਹ ਮਾਈਕ ਸਹਾਇਤਾ ਵੀ ਕਰਕੇ ਗਏ ਨੇ, ਪੰਜ ਹਜ਼ਾਰ ਰੁਪਇਆ ਸਭਾ ਵਾਸਤੇ ਦੇ ਕੰਮਾਂ ਵਾਸਤੇ ਦੇ ਕੇ ਗਏ ਨੇ। ਤੇ ਪਿੱਛੇ ਸਾਡੇ ਸਰਦਾਰ ਹਰਜੀਤ ਸਿੰਘ ਜੀ ਬੈਠੇ ਨੇ, ਉਹ ਵੀ ਸਮੇਂ-ਸਮੇਂ ਤੇ ਮਾਈਕ ਸਹਾਇਤਾ ਵੀ ਤੇ ਹੋਰ ਕੰਮਾਂ ਦੇ ਵਿੱਚ ਵੀ ਸਹਾਇਤਾ ਕਰਦੇ ਰਹਿੰਦੇ ਨੇ। ਤੇ ਲਹਿਲੀ ਤੇ ਭਰਪੂਰ ਸਿੰਘ, ਇਹ ਵੀ ਸਾਡੇ ਬਹੁਤ ਵਧੀਆ ਕਾਮੇ ਨੇ। ਇਹਨਾਂ ਸਾਰਿਆਂ ਦੇ ਰਲ ਮਿਲ ਕੇ ਜਿਹੜੀ ਸਾਡੀ ਸਭਾ ਹੈ, ਉਹ ਬੁਲੰਦੀਆਂ ਤੱਕ ਪਹੁੰਚ ਰਹੀ ਹੈ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।